ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਰੂ ਵਾਰ ਮਹੱਲਾ ਪੰਜਵਾ, ਦਖਣੇ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਚਉ ਸੱਜਣ ਮੈਂਡਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਜਿਸ ਵਕਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲਿਖਾਈ ਰਾਮਸਰ ਵਿੱਚ ਕਰਾ ਰਹੇ ਸਨ, ਸ਼ਾਮ ਦੇ ਵਕਤ ਮਹਾਰਾਜ ਸਾਹਿਬ ਜੀ ਹਰਿਮੰਦਰ ਸਾਹਿਬ ਵਿੱਚ ਆ ਕੇ ਸੰਗਤਾਂ ਨੂੰ ਦਰਸ਼ਨ ਦਿਆ ਕਰਦੇ। ਕਦੇ ਮੰਜੀ ਸਾਹਿਬ ਦੀਵਾਨ ਲਾ ਕੇ ਮਹਾਰਾਜ ਸਾਹਿਬ ਬੈਠਿਆ ਕਰਦੇ। ਇੱਕ ਦਿਨ ਗੁਰੂ ਕੇ ਬਾਗ ਵਿੱਚ ਗੁਰੂ ਮਹਾਰਾਜ ਸਾਹਿਬ ਪਿਛਲੇ ਪਹਰ ਆ ਕੇ ਬੈਠੇ ਸਨ। ਲੰਮਾ ਦੇਸ ਜੋ ਮੁਲਤਾਨ ਦੇ ਪਾਸ ਦਾ ਇਲਾਕਾ ਹੈ, ਇਹ ਲੰਮਾ ਦੇਸ ਵੱਜਦਾ ਹੈ। ਇਸ ਦੇਸ਼ ਦੀ ਸੰਗਤ ਗੁਰੂ ਸਾਹਿਬ ਦੇ ਦਰਸ਼ਨਾਂ ਵਾਸਤੇ ਆਈ ਹੈ। ਇਹਨਾਂ ਨੂੰ ਬੇਨਤੀ ਕੀਤੀ ਕਿ ਮਹਾਰਾਜ ਸਾਡੀ ਬੋਲੀ ਵਿੱਚ ਵੀ ਸਾਨੂੰ ਉਪਦੇਸ਼ ਬਖਸ਼ੋ। ਤਾਂ ਸੁਣ ਕੇ ਗੁਰੂ ਮਹਾਰਾਜ ਸਾਹਿਬ ਜੀ ਨੇ ਇਹ ਮਾਰੂ ਦੀ ਵਾਰ ਜਿਹੜੀ ਹੈ, ਇਹ ਦੱਖਣੇ ਦੀ, ਇਹ ਸੱਚੇ ਪਾਤਸ਼ਾਹ ਨੇ ਲੰਮੇ ਦੇਸ਼ ਦੀ ਸੰਗਤ ਦੇ ਪਰਥਾਂ ਉਚਾਰਨ ਕੀਤਾ ਹੈ। ਉਹ ਦੱਦੇ ਦੇ ਥਾਂ ਡੱਡਾ ਅੱਖਰ ਬੋਲਦੇ ਹਨ, ਇਸ ਕਰਕੇ ਦੱਖਣੀ ਬੋਲੀ ਵੀ ਜਿਸ ਪ੍ਰਕਾਰ ਹੁੰਦੀ ਹੈ, ਇਸੇ ਪ੍ਰਕਾਰ ਦੱਖਣੀ ਬੋਲੀ ਵੀ ਇਹਦੇ ਨਾਲ ਰਲਦੀ ਹੈ। ਤੇ ਦੱਖਣਾ ਸ਼ਬਦ ਦੱਦੇ ਦੇ ਥਾਂ ਡੱਡਾ ਅੱਖਰ ਵਰਤਿਆ ਜਾਂਦਾ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਜਿਵੇਂ ਲੰਦਨ ਨੂੰ ਲੰਡਨ ਕਹਿੰਦੇ ਹਨ, ਇਸ ਪ੍ਰਕਾਰ ਗਰੀਬ ਨਵਾਜ ਅੰਤਰਜਾਮੀ ਸੱਚੇ ਪਾਤਸ਼ਾਹ ਜੀ ਦੱਖਣੀ ਬੋਲੀ ਨੂੰ ਮਿਲਾ ਕੇ ਨਾਲ ਲੰਮੇ ਦੇਸ਼ ਦੀ ਸੰਗਤ ਨੂੰ ਉਪਦੇਸ਼ ਬਖਸ਼ਦੇ ਹਨ ਸੱਚੇ ਪਾਤਸ਼ਾਹ। ਮਾਰੂ ਦੀ ਦੂਸਰੀ ਵਾਰ ਹੈ, ਜਿਸ ਵਿੱਚ ਪੌੜੀਆਂ ਵੀ ਪੰਜਵੇਂ ਪਾਤਸ਼ਾਹ ਦੀਆਂ ਆਉਣਗੀਆਂ, ਮਹੱਲੇ ਵੀ ਪੰਜਵੇਂ ਪਾਤਸ਼ਾਹ ਦੇ ਆਉਣਗੇ। ਸ਼ਲੋਕਾਂ ਦੇ ਥਾਂ ਦੱਖਣੇ ਮਹਾਰਾਜ ਸਾਹਿਬ ਉਚਾਰਦੇ ਹਨ। ਦੀਕਸ਼ਾ ਦੇਣ ਵਾਲੇ ਜੋ ਅੱਖਰ ਜਿਸ ਵਿੱਚ ਸ਼ਲੋਕ ਹੋਣ ਉਹ ਦੱਖਣੇ ਹੈ। ਦੱਖਣੇ ਦੇ ਸ਼ਲੋਕ ਦਾ ਅੱਗੇ ਸਰੂਪ ਇੱਕੋ ਹੀ ਬਣਾਉਣਗੇ, ਜਿੱਥੇ ਲਿਖਣਗੇ ਸ਼ਲੋਕ ਦੱਖਣੇ ਮਹੱਲਾ ਪੰਜਵਾਂ, ਜਾਂ ਫਿਰ ਮਗਰੋਂ ਲਿਖਣਗੇ ਪਹਿਲਾਂ ਮਰਨ ਕੋਲ ਥਾਂ ਸ਼ਲੋਕ ਮਹੱਲਾ ਪੰਜਵੇਂ ਲਿਖ ਦੇਣਗੇ। ਇੱਕੋ ਹੀ ਰੂਪ ਹੈ, ਸ਼ਲੋਕ ਕਹੋ ਦੱਖਣੇ ਕਹੋ। ਥੋੜ੍ਹੀ ਜਿਹੀ ਉਹਨਾਂ ਦੀ ਬੋਲੀ ਵਿੱਚ ਜਿਸ ਪ੍ਰਕਾਰ ਸਾਧ ਸੰਗਤ ਜੀ ਦੋਹਰੇ ਹੁੰਦੇ ਹਨ, ਜਿਸ ਪ੍ਰਕਾਰ ਸੋਰਠੇ ਹੁੰਦੇ ਹਨ, ਇਸ ਪ੍ਰਕਾਰ ਦੀ ਰਚਨਾ ਇਹਨਾਂ ਮਹੱਲਿਆਂ ਤੇ ਸ਼ਲੋਕਾਂ ਵਿੱਚ ਆਵੇਗੀ। ਕੁਝ ਕੁਝ ਭੇਦ ਵਿੱਚ ਅੱਖਰ ਇਹਨਾਂ ਦੇ ਉਚਾਰਨ ਹੋਣਗੇ, ਜਿਵੇਂ ਛਪੇ ਹੈ ਇਸ ਪ੍ਰਕਾਰ ਦੀ ਵੀ ਰਚਨਾ ਇਸ ਦੀ ਹੋਵੇਗੀ।
ਇੱਕ ਓ ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇੱਕੋ ਅਦਵੈਤ ਰੂਪ ਪਰਮੇਸ਼ਰ ਹੈ, ਉਹ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਤੂੰ ਚਉ ਸੱਜਣ ਮੈਂਡਿਆ,
ਗੁਰੂ ਮਹਾਰਾਜ ਸਾਹਿਬ ਅਕਾਲ ਪੁਰਖ ਵਾਹਿਗੁਰੂ ਅੱਗੇ ਬੇਨਤੀ ਕਰਨ ਦਾ ਢੰਗ ਆਪਾਂ ਨੂੰ ਦੱਸਦੇ ਹੈ। ਪਹਿਲਾਂ ਸ੍ਰੀ ਗੁਰੂ ਰਾਮਦਾਸ ਸਾਹਿਬ ਦੇ ਅੱਗੇ ਬੇਨਤੀ ਕਰਦੇ ਹਨ ਕਿ ਹੇ ਮੇਰੇ ਸੱਜਣ ਗੁਰੂ ਰਾਮਦਾਸ ਮਹਾਰਾਜ ਸਾਹਿਬ ਮੈਂਡਿਆ, ਮੇਰੇ ਸੱਜਣ ਪਿਆਰੇ, ਤੁਸੀਂ ਜੇ ਸੱਚੇ ਪਾਤਸ਼ਾਹ ਆਪ ਕਹੋ,
ਦੇਈ ਸਿਸ ਉਤਾਰ।
ਜੇ ਆਪ ਕਹੋ ਹੇ ਸਿੱਖਾ ਤੇਰੇ ਸਿੱਖ ਤੇਰੇ ਸੀਸ ਦੀ ਲੋੜ ਹੈ, ਤਾਂ ਤੁਸੀਂ ਇਹ ਚੌਕ ਕਹੋ ਮਹਾਰਾਜ ਸਾਨੂੰ ਉਚਾਰਨ ਕਰੋ, ਆਗਿਆ ਕਰੋ, ਤਾਂ ਦੇਈ ਸਿਸ ਉਤਾਰ, ਆਪਣਾ ਸੀਸ ਉਤਾਰ ਕੇ ਆਪਦੀ ਭੇਟਾ ਕਰ ਦਈਏ। ਇਹ ਆਗਿਆ ਕਰੋ ਤੁਸੀਂ ਕਿ ਸਾਨੂੰ ਸਿਰ ਦੀ ਲੋੜ ਹੈ, ਅਸੀਂ ਆਪਣਾ ਸਿਰ ਭੇਟਾ ਕਰਨ ਨੂੰ ਤਿਆਰ ਹਾਂ। ਇਹ ਸੱਚੇ ਪਾਤਸ਼ਾਹ ਸਾਡੇ ਅੰਦਰ ਇੰਨਾ ਪਿਆਰ ਹੈ ਆਪਦੇ ਚਰਨਾਂ ਨਾਲ। ਇਸੇ ਪ੍ਰਕਾਰ ਹੇ ਸੱਜਣ ਅਕਾਲ ਪੁਰਖ ਮੈਂਡਿਆ ਮੇਰਿਆ ਪਿਆਰਿਆ, ਤੂੰ ਜੇ ਕਰਕੇ ਚੌ ਉਚਾਰਨ ਕਰੇ ਕਿ ਸੀਸ ਦੀ ਲੋੜ ਹੈ, ਅਸੀਂ ਹੰਕਾਰ ਰੂਪੀ ਸੀਸ ਦੇ ਇਤਿਹਾਸ ਨੂੰ ਮੇਟ ਕਰਕੇ ਆਪ ਨੂੰ ਭੇਟਾ ਕਰ ਦਈਏ।
ਨੈਣ ਮਹਿੰਜੇ ਤਰਸ ਦੇ,
ਤੁਸੀਂ ਐਡੀ ਵੱਡੀ ਕੁਰਬਾਨੀ ਕਿਉਂ ਕਰਦੇ ਹੋ? ਜੇ ਕਹਿਣ ਤਾਂ ਕਹਿੰਦੇ ਹੇ ਮਹਾਰਾਜ ਸਾਡੇ ਜਿਹੜੇ ਨੇਤਰ ਹਨ ਮਨ ਤੇ ਬੁੱਧ ਤੇ ਪ੍ਰਤੱਖ ਨੇਤਰ ਸੱਜਾ ਤੇ ਖੱਬਾ, ਮਹਿੰਜੇ ਮੇਰੇ ਦਾ ਮਤਲਬ ਹੈ ਉਹ ਤਰਸ ਰਹੇ ਆ, ਚਾਹੁੰਦੇ ਹਨ।
ਕਦ ਪੱਸੀ ਦੀਦਾਰ।
ਹੇ ਅੰਤਰਜਾਮੀ, ਕਦੋਂ ਆਪਦੇ ਦਰਸ਼ਨਾਂ ਨੂੰ ਪੱਸੀ ਦੇਖੀਏ ਅਸੀਂ? ਚਿੱਤ ਚਾਹੁੰਦਾ ਹੈ ਕਿ ਪੱਸਣ ਨਾ ਸੰਸਕ੍ਰਿਤ ਲਫ਼ਜ਼ ਹੈ, ਪੱਸੀ ਨਾ ਦੇਖਣ ਦਾ ਹੈ, ਕਦੋਂ ਦੇਖਣਾ ਕਰੀਏ ਆਪਦੇ ਦੀਦਾਰ, ਫਾਰਸੀ ਦਾ ਲਫ਼ਜ਼ ਹੈ, ਆਪਦੇ ਦਰਸ਼ਨਾਂ ਨੂੰ ਕਦੋਂ ਦੇਖੀਏ, ਆਪ ਐਸੀ ਕਿਰਪਾ ਕਰੋ।
ਮਹੱਲਾ ਪੰਜਵਾ। ਨੀਹੁ ਮਿਹੰਜਾ ਤਉ ਨਾਲ,
ਜੇ ਮਹਾਰਾਜ ਕਹਿਣ ਤੁਸੀਂ ਹੋਰ ਕਿਸੇ ਨਾਲ ਪ੍ਰੇਮ ਕਰ ਲਓ, ਤਾਂ ਬੇਨਤੀ ਅੱਗੋਂ ਇਹ ਕਰਨੀ ਹੈ ਕਿ ਹੇ ਮਹਾਰਾਜ ਨੀਹੁ ਮਹਿੰਜਾ, ਮੇਰਾ ਤਾਂ ਮਹਾਰਾਜ ਮਹਿੰਜਾ, ਮੇਰਾ ਤਾਂ ਨੇਹੁ ਪ੍ਰੇਮ ਆਪਦੇ ਨਾਲ ਹੀ ਹੈ, ਤੁਹਾਡੇ ਨਾਲ ਹੀ ਹੈ।
ਤਉ ਨਾਲ। ਬਿਆ ਨੇਹ ਕੂੜਾਵੇ ਦੇਖ,
ਹੇ ਪਿਆਰਿਆ, ਤੂੰ ਹੋਰਨਾਂ ਨਾਲ ਨੇਹੁ ਕਿਉਂ ਨਹੀਂ ਕਰਦਾ? ਕਿ ਮਹਾਰਾਜ ਬਿਆ ਜਿਹੜੇ ਦੂਜੇ ਨੇਹੁ ਪ੍ਰੇਮ ਹਨ ਉਹ ਕੂੜਾਵੇ ਝੂਠੇ ਆ, ਮਾਤਾ ਦੇ, ਪਿਤਾ ਦੇ, ਸੰਬੰਧੀਆਂ ਦੇ, ਪਦਾਰਥਾਂ ਦੇ, ਸਾਕ ਨਾਤਿਆਂ ਦੇ ਜਿਹੜੇ ਨੇ ਉਹ ਸਾਰੇ ਝੂਠੇ ਹੀ ਵੇਖਣ ਚ ਆਉਂਦੇ ਹਨ। ਮਤਲਬ ਬਿਨਾਂ ਜਦੋਂ ਕੋਈ ਕਿਸੇ ਦਾ ਵਾਲੀ ਨਹੀਂ ਬਣਦਾ, ਕੋਈ ਸਹਾਇਕ ਨਹੀਂ ਬਣਦਾ ਹੈ। ਇਉਂ ਝੂਠੇ ਦੇਖਣ ਚ ਆਏ ਹਨ ਜਿੰਨੇ ਨੇ ਮੋਹ ਹਨ ਸਾਰਿਆਂ ਦੇ।
ਕੱਪੜ ਭੋਗ ਡਰਾਵਣੇ,
ਚੰਗੇ ਚੰਗੇ ਬਸਤਰ ਜਿਹੜੇ ਪਹਿਰਨੇ ਹੈ, ਭੋਗਾਂ ਨੂੰ ਜਿਹੜਾ ਭੋਗਣਾ ਹੈ, ਇਹ ਡਰਾ ਇਹ ਡਰਾਉਣੇ ਦੁੱਖਦਾਇਕ ਪ੍ਰਤੀਤ ਹੁੰਦੇ ਹਨ।
ਡਰਾਵਣੇ ਜਿਚਰ ਪਿਰੀ ਨਾ ਡੇਖ।
ਜਿੰਨਾ ਚਿਰ ਇਹ ਪਿਰੀ ਪਤੀ ਪਰਮੇਸ਼ਵਰ ਆਪ ਦੇ ਦਰਸ਼ਨ ਨਹੀਂ ਵੇਖ ਲੈਂਦੇ, ਉਨ ਚਿਰ ਚੰਗੇ ਪੁਸ਼ਾਕੇ ਪਾਉਣ ਦੀ ਵੀ ਚਿੱਤ ਨਹੀਂ ਕਰਦਾ ਅਤੇ ਅਨੇਕ ਪ੍ਰਕਾਰ ਦੇ ਪਦਾਰਥ ਭੋਗਣ ਨੂੰ ਚਿੱਤ ਨਹੀਂ ਕਰਦਾ ਹੈ। ਇਹ ਸਾਰੇ ਡਰਾਉਣੇ ਪ੍ਰਤੀਤ ਹੁੰਦੇ ਹੈ ਜਿੰਨਾ ਚਿਰ ਆਪਦੇ ਸਰੂਪ ਦੇ ਦਰਸ਼ਨ ਨਹੀਂ ਵੇਖ ਲੈਂਦੇ। ਕੱਪੜੇ ਜਿਹੜੇ ਹੈ ਕਪਟ ਦੇ ਕੱਪੜੇ ਉੱਤੋਂ ਬਣਾ ਕੇ ਵਿਖਾਉਣੇ, ਠਾਕੁਰਾਂ ਨੂੰ ਭੋਗ ਲਗਾਉਣੇ, ਠਾਕੁਰਾਂ ਨੂੰ ਬਸਤਰ ਪਹਿਨਾਉਣੇ, ਇਹ ਵੀ ਭੈਦਾਇਕ ਹੀ ਪ੍ਰਤੀਤ ਹੁੰਦੀਆਂ ਮੂਰਤਾਂ ਦਾ ਪੂਜਨ ਕਰਨਾ, ਜਿੰਨਾ ਚਿਰ ਇਹ ਪਿਆਰੇ ਆਪਦੇ ਦਰਸ਼ਨ ਨਹੀਂ ਵੇਖ ਲੈਂਦੇ।
ਮਹੱਲਾ ਪੰਜਵਾ। ਉੱਠੀ ਝਾਲੂ ਕੰਤੜੇ,
ਕੱਪੜ ਭੋਗ ਡਰਾਵਣੇ ਜਿਚਰ ਪਿਰੀ ਨਾ ਦੇਖ। ਹੇ ਸੱਚੇ ਪਾਤਸ਼ਾਹ, ਕੱਪੜੇ ਜਿਹੜਾ ਉੱਤੋਂ ਬਣਾਉਟੀ ਪ੍ਰੇਮ ਕਰਕੇ ਵੀ ਬਸਤਰ ਪਹਿਰ ਕੇ ਵਿਖਾਉਣਾ ਮੈਨੂੰ ਬੜਾ ਪ੍ਰੇਮ ਹੈ, ਤੇ ਉੱਤੋਂ ਅਸੀਂ ਠਾਕੁਰ ਨੂੰ ਰੋਜ਼ ਭੋਗ ਲਾਉਂਦੇ ਹਾਂ, ਸਾਡਾ ਪਹਿਲਾਂ ਭੋਗ ਛਕਦਾ ਤੇ ਫੇਰ ਸਾਨੂੰ ਸੀਤ ਪ੍ਰਸਾਦ ਦਿੰਦਾ। ਇਹੋ ਜਿਹੇ ਜਿਹੜੇ ਪਖੰਡ ਕਰਨੇ ਡਰਾਵਣੇ ਡਰਦਾਇਕ ਪ੍ਰਤੀਤ ਹੁੰਦੇ ਹਨ।
ਜਿਚਰ ਪਿਰੀ ਨਾ ਡੇਖ।
ਜਿੰਨੇ ਚਿਰ ਇਹ ਪ੍ਰੀਪਤੀ ਪਰਮੇਸ਼ਰ ਆਪਦੇ ਦਰਸ਼ਨ ਨਹੀਂ ਵੇਖ ਲੈਂਦੇ।
ਮਹੱਲਾ ਪੰਜਵਾ। ਉੱਠੀ ਝਾਲੂ ਕੰਤੜੇ,
ਹੇ ਮਹਾਰਾਜ ਜੀ, ਝਾਲੂ ਨਾਮ ਅੰਮ੍ਰਿਤ ਵੇਲੇ ਦਾ ਹੈ। ਇਹ ਅੰਮ੍ਰਿਤ ਵੇਲੇ ਪਰਮੇਸ਼ਰ ਉੱਠ ਕਰਕੇ, ਤੜਕੇ ਉੱਠ ਕੇ
ਹਉ ਪੱਸੀ ਤਉ ਦੀਦਾਰ।
ਅਸੀਂ ਆਪਦੇ ਅੰਮ੍ਰਿਤ ਵੇਲੇ ਸਭ ਤੋਂ ਪਹਿਲਾਂ ਆਪਦੇ ਦਰਸ਼ਨ ਵੇਖੀਏ। ਕਿਰਪਾ ਕਰੋ ਸਾਡੇ ਤੇ ਸੱਚੇ ਪਾਤਸ਼ਾਹ। ਵੱਡੇ ਤੜਕੇ ਉੱਠ ਕਰਕੇ ਆਪਦੇ ਦਰਸ਼ਨਾਂ ਨੂੰ ਦੇਖਣਾ ਕਰੀਏ, ਪੱਸੀ ਦੇਖੀਏ।
ਕਾਜਲ ਹਾਰ ਤਮੂਲ ਰਸ,
ਉੱਠੀ ਝਾਲੂ ਕੰਤੜੇ ਝਾਲੂ, ਹੇ ਝੱਲਣ ਵਾਲੇ ਸਾਰਿਆਂ ਨੂੰ ਆਸਰਾ ਰੂਪ ਪਰਮੇਸ਼ਰ, ਜਦੋਂ ਸਾਡੀ ਬਿਰਤੀ ਸੰਸਾਰ ਵੱਲੋਂ ਉੱਠੀ ਉਪਰਾਮ ਹੋਵੇ ਸੱਚੇ ਪਾਤਸ਼ਾਹ, ਉਦੋਂ ਸੱਚੇ ਪਾਤਸ਼ਾਹ ਉਪਰਾਮ ਹੋ ਕੇ ਦੇਹ ਅਧਿਆਸ ਵੱਲੋਂ ਹਾਂ ਅਸੀਂ ਆਪਦੇ ਦਰਸ਼ਨਾਂ ਨੂੰ ਪਰਸਣਾ ਕਰੀਏ, ਵੇਖਣਾ ਕਰੀਏ। ਦੇਹ ਅਧਿਆਸ ਤੋਂ ਉੱਠ ਕਰਕੇ ਆਪ ਨੂੰ ਹੀ ਵੇਖੀਏ ਅਸੀਂ, ਕਿਰਪਾ ਕਰੋ ਸਾਡੇ ਤੇ, ਫਿਰ ਸੰਸਾਰ 'ਚ ਨਾ ਸਾਡਾ ਪੂਜਾ ਪ੍ਰਤਿਸ਼ਠਾ 'ਚ ਮਨ ਨਾ ਪਰਚੇ।
ਕਾਜਲ ਹਾਰ ਤਮੂਲ ਰਸ,
ਇਹ ਜਿਹੜਾ ਕੱਜਲ ਸੁਰਮਾ ਪਾਉਣਾ ਹੈ ਤੇ ਹਾਰ ਗਲ 'ਚ ਪਾਉਣੇ ਹੈ, ਤਬੋਲ ਪਾਨਾਂ ਦੇ ਬੀੜੇ ਚੱਬਣੇ ਹੈ ਅਤੇ ਰਸ ਵਾਲੀਆਂ ਚੀਜ਼ਾਂ ਹੋਰ ਖਾਣੀਆਂ ਪੀਣੀਆਂ,
ਬਿਨ ਪੱਸੇ ਹਬ ਰਸ ਛਾਰ।
ਬਿਨਾਂ ਆਪਦੇ ਪੱਸੇ ਦੇਖੇ ਤੋਂ ਸਾਰੇ ਜਿੰਨੇ ਰਸ ਸਵਾਦ ਹੀ ਨਿਆਈ ਹਨ, ਛਾਰ ਖਾਕ ਦੀ ਨਿਆਈ ਹਨਗੇ, ਇਹਦਾ 'ਚ ਸੁੱਖ ਨਹੀਂ ਹੈ। ਹੇ ਪਰਮੇਸ਼ਰ, ਐਵੇਂ ਕੱਜਲ ਤਰਾਟਕ ਸਾਧ ਲੈਣਾ, ਸਮਾਧੀ ਲਾ ਲੈਣੀ ਅਤੇ ਇਸੇ ਪ੍ਰਕਾਰ ਹਾਰ ਉੱਤੋਂ ਹਾਰ ਪਾ ਲੈਣੇ, ਫੁੱਲਾਂ ਦੀਆਂ ਮਾਲਾ ਪਾ ਲੈਣੀਆਂ ਅਤੇ ਹਾਰ ਮੁਖੋਂ ਕਰਨਾ ਮਨਮੁਖਤਾਈ ਨਾਲ, ਅੰਦਰੋਂ ਚਿੱਤ 'ਚ ਨਾ ਵਸਿਆ ਹੋਣਾ। ਹਰ ਹਰ ਨਿਤ ਕਰੇ ਰਸਨਾ, ਕਹਿਆ ਕੁਛ ਨ ਜਾਣੀ। ਇਉਂ ਉੱਤੋਂ ਹਰ ਹਰ ਕਰਦੇ ਰਹਿਣਾ, ਜਿਵੇਂ ਨਾਰਾਇਣ ਨਾਰਾਇਣ ਚੋਰ ਉਹ ਕਹਿੰਦੇ ਸਨ, ਨਰਾਇਣ ਨਰਾਇਣ ਕਹਿੰਦੇ ਆਦਮੀ ਆ ਰਿਹਾ ਹੈ। ਇਸ ਪ੍ਰਕਾਰ ਪਖੰਡ ਦੇ ਨਾਲ, ਰਸਨਾ ਦੇ ਨਾਲ ਕਰਦੇ ਹਾਂ, ਮੁਖ ਹਾਰ ਪਾਉਂਦੇ ਹੈ। ਇਹ
ਤਮੂਲ ਰਸ।
ਤਮੋਲ ਪਾਨਾ ਵਾਹਾਂ ਦੇ ਬੀੜੇ ਜਿਹੜੇ ਚੱਬਣੇ ਆ, ਅਹੰ ਬ੍ਰਹਮਾਸਮੀ ਨਿਸੰਗ ਭੋਗ ਲక్ష్ਮੀ, ਅਹੰ ਬ੍ਰਹਮ ਅਕਰੇ ਨਿਸੰਗ ਖਾ ਬੱਕਰੇ, ਇਤਿਆਦਿਕ ਮਹਾਵਾਕਾਂ ਦਾ ਜੋ ਉਚਾਰਨ, ਇਹ ਤੰਬੋਲ ਪਾਨਾਂ ਦੇ ਬੀੜੇ ਚੱਬਣੇ ਹੈ। ਰਸ ਉੱਤੋਂ ਪ੍ਰੇਮ ਦੀਆਂ ਗੱਲਾਂ ਕਰਨੀਆਂ, ਅੰਦਰੋਂ ਲਿਵ ਨਾ ਲੱਗੀ ਹੋਣੀ, ਪ੍ਰੇਮ ਨਾ ਹੋਣਾ।
ਬਿਨ ਪੱਸੇ ਹਬ ਰਸ ਛਾਰ।
ਜਿੰਨਾ ਚਿਰ ਮਹਾਰਾਜ ਆਪ ਨੂੰ ਪੱਸੇ ਦੇਖ ਨਹੀਂ ਲੈਂਦੇ, ਉਹਨਾਂ ਜਿਹੜੇ ਸਾਰੇ ਰਸ ਜਿਹੜੇ ਛਾਰ ਸੁਆਹ ਹੋਣ, ਖਾਕ ਕਰਨ ਵਾਲੇ ਹੈ ਵਿਸ਼ਿਆਂ ਦੇ ਵਿੱਚ ਲਾ ਕੇ।
ਪੌੜੀ। ਤੂੰ ਸੱਚਾ ਸਾਹਿਬ ਸੱਚ,
ਹੇ ਮਹਾਰਾਜ, ਤੂੰ ਸੱਚਾ ਹੈ, ਤ੍ਰਿਕਾਲਵਾਦ ਤੰ ਸਤਤੰ ਅਤੇ ਸਹਿ ਮਾਇਆ ਬਿਰਤੀ ਦੁਆਰਾ ਸਾਰਿਆਂ ਦਾ ਮਾਲਕ ਹੈ। ਸੱਚ ਨਿਸ਼ਚੈ ਕੀਤਾ ਹੈ, ਤੂੰ ਸੱਚਾ ਹੈ ਤੇ ਸਹਿ ਮਾਲਕ ਹੈ।
ਸੱਚ ਸਭ ਧਾਰਿਆ।
ਅਤੇ ਜਿੰਨਾ ਸਾਰਾ ਸੰਸਾਰ ਧਾਰਿਆ ਹੈ, ਉਹ ਵੀ ਮਹਾਰਾਜ ਬਵਰਤ ਰੂਪ ਹੋ ਕੇ ਆਪ ਹੀ ਸੱਚੇ ਪਾਤਸ਼ਾਹ ਸਾਖੀ ਰੂਪ ਹੋ ਕੇ ਸਾਰਿਆਂ 'ਚ ਵਰਤਦਾ ਹੈ। ਵਿਵਰਤ ਜਿਹੜਾ ਉਹ ਹੀ ਜਿਵੇਂ ਜਲ ਲਹਿਰ ਰੂਪ ਹੋ ਕੇ ਵੀ ਪਾਣੀ ਹੈ, ਤਰੰਗ ਰੂਪ ਹੋ ਕੇ ਵੀ ਪਾਣੀ ਹੈ, ਇਸੇ ਪ੍ਰਕਾਰ ਆਪ ਜਗਤ ਰੂਪ ਹੋ ਕੇ ਵੀ ਬ੍ਰਹਮ ਹੀ ਹੈ, ਸੱਚ ਸਰੂਪ ਹੈ, ਆਪ ਹੀ ਸੱਚ ਸਰੂਪ ਹੈ, ਮਾਇਆ ਬਿਰਤੀ ਦੁਆਰਾ ਸਾਰਿਆਂ ਦਾ ਸਾਹਿਬ ਹੈ। ਅਤੇ ਹੇ ਸੱਚ ਸਰੂਪ ਸਾਰੇ ਤੇਰੇ, ਤੂੰ ਸਾਰਿਆਂ ਦਾ ਅਧਿਸ਼ਟਾਨ ਸਰੂਪ ਹੈ, ਜਿੰਨਾ ਸਾਰਾ ਆਪਦੇ ਆਸਰੇ ਧਾਰਿਆ ਹੋਇਆ ਹੈ, ਇਹ ਵੀ ਪਰਮੇਸ਼ਰ ਤੇਰੇ ਬਿੰਬੀ ਰੂਪ ਪ੍ਰਤੀਬਿੰਬ ਤੋਂ ਭਿੰਨ ਕੋਈ ਵਸਤੂ ਨਹੀਂ ਹੈ। ਸਭ ਧਾਰਿਆ ਸੰਸਾਰ ਵੀ ਆਦਿ ਵਿੱਚ ਵੀ ਸੱਚ ਸਰੂਪ ਹੈ, ਉਤਪਤੀ ਕਰਨ ਵੇਲੇ ਵੀ, ਅਤੇ ਜਦੋਂ ਪਾਲਣਾ ਕਰਦਾ ਉਦੋਂ ਵੀ ਸੱਚ ਸਰੂਪ ਹੈ। ਜਦੋਂ ਪਾਲਣਾ ਕਰਕੇ ਆਪਦੇ ਆਸਰੇ ਸਥਿਤ ਕੀਤਾ, ਧਾਰਨ ਕੀਤਾ, ਸਭ ਸੱਚ ਸਰੂਪ ਹੀ ਹੈ। ਤੂੰ ਸੱਚਾ ਸਤਯੁਗ 'ਚ ਵੀ ਸਾਹਿਬ ਸੀ ਅਤੇ ਤ੍ਰੇਤੇ 'ਚ ਵੀ ਸੱਚਾ ਸੀ, ਦੁਆਪਰ 'ਚ ਵੀ ਸੱਚਾ ਸੀ, ਹੁਣ ਕਲਯੁਗ 'ਚ ਵੀ ਸੱਚੇ ਪਾਤਸ਼ਾਹ ਸਾਰਿਆਂ ਨੂੰ ਧਾਰਿਆ ਹੋਇਆ, ਤੂੰ ਹੀ ਸੱਚਾ ਹੈ। ਅੰਡਜ ਖਾਣੀ 'ਚ ਵੀ ਸੱਚਾ ਹੈ ਸਾਹਿਬਾ, ਜੇਰਜ ਖਾਣੀ 'ਚ ਵੀ ਸੱਚਾ ਹੈ, ਉਤਭੁਜ ਖਾਣੀ 'ਚ ਵੀ ਸੱਚਾ ਹੈ। ਇਸੇ ਪ੍ਰਕਾਰ ਉਤਭੁਜ ਖਾਣੀ ਵਿੱਚ ਵੀ ਤੂੰ ਸੱਚਾ ਹੈ, ਸੇਤਜ ਖਾਣੀ 'ਚ ਵੀ ਤੂੰ ਸੱਚਾ ਹੈ। ਸਭ ਸੰਸਾਰ ਨੂੰ ਆਪਦੇ ਆਸਰੇ ਧਾਰਿਆ ਹੋਇਆ ਹੈ। ਤੂੰ ਸੱਚਾ ਸਾਹਿਬ ਸੱਚ, ਤੂੰ ਸੱਚਾ ਸਾਹਿਬ ਭੂਤਕਾਲ 'ਚ ਸੀ, ਸੱਚ ਨਿਸ਼ਚੈ ਕੀਤਾ ਹੈ। ਹੁਣ ਵਰਤਮਾਨ ਸਮੇਂ 'ਚ ਵੀ ਤੂੰ ਸੱਚ ਸਰੂਪ ਹੈ ਅਤੇ ਭਵਿੱਖਤ ਕਾਲ ਨੂੰ ਵੀ ਸਭ ਆਪਦੇ ਆਸਰੇ ਧਾਰਿਆ ਸੱਚ ਸਰੂਪ ਹੋਵੇਂਗਾ। ਤੂੰ ਸੱਚਾ ਸਾਹਿਬ, ਤੂੰ ਸੱਚਾ ਜੋ ਸਾਹਿਬ ਮਾਲਕ ਹੈ ਈਸ਼ਰ ਮਾਇਆ ਸਬਲ, ਆਪ ਦਾ ਹੀ ਸਰੂਪ ਸੱਚ ਸਤਿਗੁਰੂ ਹਨ ਸੱਚੇ। ਉਹਨਾਂ ਤੋਂ ਜਿਨ੍ਹਾਂ ਨੇ ਸੱਚੇ ਨਾਮ ਨੂੰ ਉਪਦੇਸ਼ ਨੂੰ ਧਾਰਨ ਕੀਤਾ ਹੈ, ਉਹਨਾਂ ਨੂੰ ਪ੍ਰਤੀਂਦਾ ਕਿ ਸੱਚ ਸਭ ਧਾਰਿਆ, ਸਾਰੇ 'ਚ ਇਹ ਸੱਚੇ ਪਾਤਸ਼ਾਹ ਤੂੰ ਹੀ ਸਭ ਨੂੰ ਆਪਦੇ ਆਸਰੇ ਧਾਰਨ ਕੀਤਾ ਹੋਇਆ ਹੈ। ਇਹ ਸਿਖਿਆਤਾ ਹੋਈ ਹੈ ਉਹਨਾਂ ਨੂੰ।
ਗੁਰਮੁਖ ਕੀਤੋ ਥਾਟ,
ਇਹ ਗੁਰਮੁਖਾਂ ਨੇ ਜਾਣਿਆ ਹੈ। ਇਹ ਜਿੰਨਾ ਸਾਰਾ ਠਾਠ ਬਣਾਵਟ ਸੰਸਾਰ ਦੀ ਕੀਤੀ ਹੈ ਚੁਰਾਸੀ ਲੱਖ ਜੂਨ ਦੀ, ਸਾਰੇ ਸੰਸਾਰ ਨੂੰ ਸਿਰਜ ਪੈਦਾ ਕਰਕੇ ਪਾਲਣਾ ਕਰਨਾ ਹੈ ਅਤੇ ਪਾਲਣਾ ਕਰਕੇ ਸਾਰੇ ਸੰਸਾਰ ਦੀ ਰੱਖਿਆ ਕਰਨਾ ਹੈ।
ਸਿਰਜ ਸੰਸਾਰਿਆ। ਹਰ ਆਗਿਆ ਹੋਏ ਵੇਦ,
ਹੇ ਹਰੀ, ਜਿਹੜੀ ਵੇ ਵੇਦ ਆਦਿਕ ਹਨ ਬ੍ਰਹਮਾ ਜੀ ਨੂੰ ਪ੍ਰਾਪਤ ਹੋਏ, ਇਹ ਇਹ ਵੀ ਤੇਰੀ ਆਗਿਆ ਵਿੱਚ ਹੀ ਪੈਦਾ ਹੋਏ ਹਨ।
ਪਾਪ ਪੁੰਨ ਵਿਚਾਰਿਆ।
ਇਹਨਾਂ ਨੂੰ ਪਾਪ ਇਸ ਦਾ ਨਾਮ ਹੈ, ਨਖਿੱਧ ਕਰਮ ਦਾ ਨਾਮ ਪਾਪ ਹੈ। ਇਸੇ ਪ੍ਰਕਾਰ ਸਕਾਮ ਕਰਮ ਜਿਹੜੇ ਚੰਗੇ ਹਨ, ਨਿਤ ਨਿਮਿਤ ਪ੍ਰਾਸ਼ਚਿਤ ਕਾਮ ਕਾਰਕ, ਇਹ ਪੁੰਨ ਹੈ। ਇਹਨਾਂ ਪਾਪਾਂ ਪੁੰਨ ਦਾ ਵਿਚਾਰ ਨਿਰਣਾ ਕੀਤਾ ਹੈ ਇਹਨਾਂ ਨੇ।
ਬ੍ਰਹਮਾ ਵਿਸ਼ਨ ਮਹੇਸ਼,
ਅਤੇ ਬ੍ਰਹਮਾ ਜੀ, ਵਿਸ਼ਨੂੰ ਜੀ, ਸ਼ਿਵ ਜੀ ਜੋ ਹਨ,
ਤ੍ਰੈ ਗੁਣ ਵਿਸਥਾਰਿਆ।
ਇਹ ਰਜੋ ਗੁਣ ਕਰਕੇ ਬ੍ਰਹਮਾ ਜੀ ਪ੍ਰਧਾਨ ਹਨ, ਸਤੋ ਗੁਣ ਕਰਕੇ ਵਿਸ਼ਨੂੰ ਜੀ ਪ੍ਰਧਾਨ ਹਨ, ਤਮੋ ਗੁਣ ਕਰਕੇ ਸ਼ਿਵ ਜੀ ਪ੍ਰਧਾਨ ਹੈ। ਇਹ ਤਿੰਨਾਂ ਗੁਣਾਂ ਦੇ ਵਿੱਚ ਆਪ ਨੇ ਬ੍ਰਹਮਾ ਵਿਸ਼ਨੂੰ ਮਹੇਸ਼,
ਤ੍ਰੈ ਗੁਣ ਵਿਸਥਾਰਿਆ।
ਇਹ ਤਿੰਨਾਂ ਗੁਣਾਂ ਨੂੰ ਫੈਲਾ ਕੇ ਤਿੰਨੇ ਦੇਵਤੇ ਬਣਾ ਤੇ ਉਤਪਤੀ ਪਾਲਣਾ ਲੈਤਾ ਵਾਲੇ।
ਨਵਖੰਡ ਪ੍ਰਿਥਮੀ ਸਾਜ,
ਨਵਾਂ ਖੰਡਾਂ ਵਾਲੀ ਇਹ ਜੰਬੂ ਦੀਪ ਦੀ ਪ੍ਰਿਥਵੀ ਸਾਜਣਾ ਕੀਤੀ ਹੈ।
ਹਰ ਰੰਗ ਸਵਾਰਿਆ।
ਹਰੇਕ ਰੰਗਾਂ ਰੰਗਾਂ ਦੇ ਜੀਅ ਪੈਦਾ ਕੀਤੇ ਹੈ, ਉਤੋਂ ਮੱਧਮ ਕਨਿਸ਼ਟ ਅਧਮ, ਸਾਰਿਆਂ ਦੇ ਵਿੱਚ ਹਰੀ ਤੇਰਾ ਰੰਗ ਆਨੰਦ ਹੈ। ਸਭਨਾਂ ਨੂੰ ਰੰਗਾਂ ਰੰਗਾਂ ਦੇ ਭਿੰਨ ਭਿੰਨ, ਕੋਈ ਕਾਲੇ ਹੈ, ਕੋਈ ਗੋਰੇ ਹੈ, ਕੋਈ ਮਧਰੇ ਹੈ, ਕੋਈ ਪਿੱਲੇ ਹੈ, ਕੋਈ ਪੱਕੇ ਹੈ, ਹਰੇਕ ਰੰਗਾਂ ਦੇ ਨੂੰ ਸਵਾਰਿਆ ਬਣਾਉਣਾ ਕੀਤਾ ਉਹਨਾਂ ਦੇ ਅੰਗਾਂ ਅੰਗਾਂ ਨੂੰ।
ਵੇਕੀ ਜੰਤ ਉਪਾਏ,
ਵੇਖੀ ਨਾ ਭਿੰਨ ਭਿੰਨ ਅਲੱਗ ਅਲੱਗ ਜੰਤ ਵੱਖੋ ਵੱਖਰੇ ਬਣਾਏ ਹਨ।
ਅੰਤਰ ਕਲ ਧਾਰਿਆ।
ਅੰਦਰ ਆਪਦੀ ਕਲਾ ਸ਼ਕਤੀ ਨੂੰ ਮਹਾਰਾਜ ਆਪ ਧਾਰਨ ਕੀਤਾ ਹੋਇਆ ਹੈ।
ਤੇਰਾ ਅੰਤ ਨਾ ਜਾਣੈ ਕੋਏ,
ਚੇਤਨ ਸੱਤਾ ਰੂਪੀ ਕਲਾ ਸ਼ਕਤੀ ਹੈ ਆਪਦੀ।
ਤੇਰਾ ਅੰਤ ਨਾ ਜਾਣੈ ਕੋਏ।
ਹਾਂ, ਸਾਰਿਆਂ 'ਚ ਹੀ ਵਸਦਾ ਹੈ ਪਰਮੇਸ਼ਰ, ਤੇਰੇ ਅੰਤ ਨੂੰ ਨਹੀਂ ਕੋਈ ਜਾਣ ਸਕਦਾ ਹੈ।
ਸੱਚ ਸਿਰਜਣ ਹਾਰਿਆ,
ਹੇ ਸਿਰਜਣਹਾਰ, ਤੂੰ ਸਤ ਸਰੂਪ ਹੈ, ਹੇ ਜਗਤ ਨੂੰ ਰਚਣ ਵਾਲੇ।
ਤੂੰ ਜਾਣੈ ਸਭ ਵਿਦ ਆਪ।
ਆਪ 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 ਨਹੀਂ,
ਤੂੰ ਜਾਣੈ ਸਭ ਵਿਦ ਆਪ।
ਆਪ ਹੀ ਮਹਾਰਾਜ ਸਾਰੀਆਂ ਵਿਧੀਆਂ ਨੂੰ ਜਗਤ ਦੇ ਪਾਲਣ ਦੀ, ਪੋਸ਼ਣ ਦੀ ਨੂੰ, ਸਾਰੀ ਵਿਧੀਆਂ ਨੂੰ ਆਪ ਹੀ ਜਾਣਦਾ ਹੈ।
ਗੁਰਮੁਖ ਨਿਸਤਾਰਿਆ।
ਇਸ ਪ੍ਰਕਾਰ ਗੁਰਮੁਖਾਂ ਨੂੰ ਜਾਣ ਕੇ ਗੁਰੂ ਜੋ ਮੁਖੀ ਹੈ ਉਹਨਾਂ ਨੇ ਸਰੀਰ ਗੁਰਮੁਖ ਬਣਾ ਕੇ ਸੰਸਾਰ ਤੋਂ ਗੁਰਮੁਖਾਂ ਨੂੰ ਤਾਰਿਆ ਹੈ।
ਦਖਣੇ ਮਹੱਲਾ ਪੰਜਵਾ।
ਜੇ ਤੂੰ ਮਿੱਤਰ ਅਸਾਡੜਾ।
ਹੁਣ ਦੂਜੇ ਸ਼ਲੋਕ ਨੂੰ ਆਰੰਭ ਕਰਦੇ ਹੋਏ ਕਹਿੰਦੇ ਨੇ, ਹੇ ਪਰਮੇਸ਼ਰ, ਜੇ ਸਾਡਾ ਤੂੰ ਮਿੱਤਰ ਪਿਆਰਾ ਹੈ, ਮਾਤਾ ਦੇ ਗਰਭ 'ਚ ਸਾਡੀ ਰੱਖਿਆ ਕਰਨ ਵਾਲਾ ਹੈ,
ਹਿਕ ਭੂਰੀ ਨਾ ਵੇਛੋੜ।
ਸਾਡੇ ਤੇ ਕਿਰਪਾ ਕਰੋ ਮਹਾਰਾਜ, ਭੋਰਾ ਚਿਰ ਵੀ ਸਾਨੂੰ ਵਿਛੋੜੋ ਨਾ ਆਪਦੇ ਨਾਲੋਂ, ਰੰਚਕ ਮਾਤਰ ਵੀ ਵਿਛੋੜਾ ਨਾ ਪਾਓ। ਹਰ ਵਕਤ ਸਾਡੇ ਚਿੱਤੇ ਚੇਤੇ ਆਉਂਦੇ ਰਹੋ, ਸਾਡਾ ਮਨ ਵਿਛੜੇ ਨਾ, ਹਰ ਵਕਤ ਆਪਦੇ 'ਚ ਮਿਲਿਆ ਰਹੇ। ਇੱਕ ਭੋਲੀ ਜੀ ਬਿਰਤੀ ਮੇਰੀ ਸੂਧੀ ਜੀ ਹੈ ਮਹਾਰਾਜ, ਇਹਨੂੰ ਵਿਛੋੜੋ ਨਾ ਆਪਦੇ ਨਾਲੋਂ, ਹਰ ਵਕਤ ਜੋੜੀ ਰੱਖੋ। ਭੋਰੀ ਪ੍ਰਕਾਸ਼ ਰੂਪ ਹੈ ਬ੍ਰਹਮ, ਉਹ ਪ੍ਰਕਾਸ਼ ਰੂਪ ਨਾਲੋਂ ਨਾ ਵਿਛੋੜੋ, ਹਰ ਵਕਤ ਪ੍ਰਕਾਸ਼ ਦਾ ਰੂਪ ਦੇ ਵਿੱਚ ਹੀ ਬਿਰਤੀ ਜੁੜੀ ਰਹੇ। ਫਿਰ ਅਗਿਆਨ ਦੀ ਅਵਿਦਿਆ ਆਦਿਕ ਦੇ ਅੰਧੇਰੇ 'ਚ ਨਾ ਇਹ ਪਰਚੇ।
ਜੀਉ ਮਹਿੰਜਾ ਤਉ ਮੋਹਿਆ,
ਹੇ ਸੱਚੇ ਪਾਤਸ਼ਾਹ ਜੀ, ਮੇਰਾ ਜਿਹੜਾ ਜੀਵ ਹਿਰਦਾ ਹੈ, ਇਹ ਤਾਂ ਤੈਂ ਮੋਹਿਤ ਕਰ ਲਿਆ ਆਪਦੇ ਚਰਨਾਂ ਵਿੱਚ।
ਕਦ ਪਸੀ ਜਾਨੀ ਤੋਹਿ।
ਮੈਂ ਤਾਂ ਮਹਾਰਾਜ ਚਾਹੁੰਦਾ ਰਹਿੰਦਾ ਕਿ ਹੇ ਜਾਨੀ ਪਿਆਰਿਆ, ਜਾਨੀ ਨਾਉ ਪਿਆਰੇ ਦਾ, ਹੇ ਜਾਨੀ ਪਿਆਰਿਆ, ਕਦ ਪੱਸੀ ਜਾਨੀ ਤੋਹੇ, ਤੋਹੇ ਤੇਰੇ ਤਾਈਂ ਕਦੋਂ ਪੱਸੀ ਦੇਖਾਂਗੇ, ਕਿਰਪਾ ਕਰੋ ਜਦੋਂ ਆਪ ਨੂੰ ਵੇਖ ਸਕੀਏ।
ਮਹੱਲਾ ਪੰਜਵਾ। ਦੁਰਜਨ ਤੂੰ ਜਲ ਪਹਾੜੀ,
ਫੇਰ ਸਾਹਿਬ ਜੀ ਮਹਾਰਾਜ ਕਹਿੰਦੇ ਹਨ, ਹੇ ਦੁਰਜਨਾ, ਤੂੰ ਅੱਗ ਦੇ ਵਿੱਚ ਸੜ ਜਾ।
ਵਿਛੋੜੇ ਮਰ ਜਾਹੇ।
ਹੇ ਵਿਛੋੜਿਆ, ਤੂੰ ਵੀ ਮਰ ਜਾ, ਨਿਵਰਤ ਹੋ ਜਾ, ਸਾਡੇ ਗਲੋਂ ਲਹਿ ਜਾ।
ਕਾਂਤਾ ਤੂੰ ਸੋ ਸੇਜੜੀ,
ਹੇ ਪਤੀ, ਤੂੰ ਸਾਡੀ ਸੇਜਾ ਦੇ ਤੇ ਸੌਣਾ ਕਰ, ਬਰਾਜਣਾ ਕਰ।
ਮੈਂਡਾ ਹੱਬੋ ਦੁਖ ਉਲਾਹੇ।
ਮੇਰਾ ਜਿਹੜਾ ਸਾਰਾ ਦੁੱਖ ਹੈ ਵਿਛੋੜੇ ਦਾ, ਉਹ ਵਿਸ਼ੇਸ਼ ਕਰਕੇ ਉਹ ਲਾਹ ਦੇ, ਮੇਟ ਦੇ।
ਮਹੱਲਾ ਪੰਜਵਾ।
ਹੁਣ ਪ੍ਰਸ਼ਨ ਕੀਤਾ ਸੀ, ਦੁਰਜਨ ਤੁਸੀਂ ਕਿਹਨੂੰ ਕਹਿੰਦੇ ਹੋ? ਤਾਂ ਉੱਤਰ ਦਿੰਦੇ ਹਨ
ਮਹੱਲਾ ਪੰਜਵਾ। ਦੁਰਜਨ ਦੂਜਾ ਭਾਉ ਹੈ,
ਮਹਾਰਾਜ ਕਹਿੰਦੇ, ਦੁਰਜਨ ਭਾਈ ਦੁਆਇਤ ਭਾ ਦਾ ਨਾਂ ਹੀ ਹੈ। ਜਿਹੜਾ ਜੁਦਾਈ ਵਾਲਾ ਪ੍ਰੇਮ ਹੈ ਅੰਦਰ, ਦੂਜੀਆਂ ਚੀਜ਼ਾਂ ਨਾਲ ਪ੍ਰੇਮ ਹੈ, ਇਹੋ ਹੀ ਦੁਰਜਨ ਪੁਣਾ ਹੈ।
ਵਿਛੋੜਾ ਹਉਮੈ ਰੋਗ।
ਅਤੇ ਵਿਛੋੜਾ ਕਿਹੜਾ ਹੈ? ਹਉਮੈ ਦਾ ਰੋਗ ਕਰਕੇ ਵਿਛੋੜਾ ਜੀਵਾਂ ਦਾ, ਇਹ ਹਉਮੈ ਕਰਕੇ ਹੀ ਵਿਛੜੇ ਹੋਏ ਹਾਂ।
ਸੱਜਣ ਸੱਚਾ ਪਾਤਸ਼ਾਹ,
ਸੱਜਣ ਕੌਣ? ਸੱਚਾ ਪਾਤਸ਼ਾਹ ਅਕਾਲ ਪੁਰਖ ਤ੍ਰਿਕਾਲ ਬਾਦ ਰੂਪ ਤਖਤ ਸਰੂਪ ਦਾ ਮਾਲਕ,
ਜਿਸ ਮਿਲ ਕੀਚੈ ਭੋਗ।
ਜਿਸ ਦੇ ਨਾਲ ਮਿਲਣਾ ਹੈ, ਇਹ ਆਨੰਦ ਨੂੰ ਮਾਣਨਾ ਹੈ। ਤੇ ਸੇਜਾ ਕਿਹੜੀ ਹੈ? ਅੰਤःਕਰਨ ਸਤੋ ਵਿਸ਼ਿਸ਼ਟ ਜਿਹੜੀ ਬੁੱਧੀ ਹੈ ਅੰਤःਕਰਨ ਦੀ, ਇਹ ਸੇਜਾ ਹੈ। ਸਰਦਾ ਦੇ ਸਮੇਤ ਜੋ ਅੰਤःਕਰਨ ਹੈ, ਇਹ ਸੇਜਾ, ਇਹਦੇ ਚ ਹੇ ਮਹਾਰਾਜ ਤੂੰ ਆ ਕੇ ਸਥਿਤ ਹੋ, ਸਾਡਾ ਨਿਰਵਿਕਲਪ ਸਮਾਧੀ ਲੱਗੇ, ਇਸ ਪ੍ਰਕਾਰ ਆਪਦੇ ਨਾਲ ਅਭੇਦ ਹੋਈਏ।
ਪੌੜੀ। ਤੂੰ ਅਗਮ ਦਿਆਲ ਬੇਅੰਤ।
ਜਿਸ ਦੇ ਨਾਲ ਮਿਲਣਾ ਹੈ ਜਿਹੜਾ ਅਭੇਦ ਹੋਣਾ ਹੈ, ਜਿਉ ਜਲ ਮੇ ਜਲਾ ਖਟਾਨਾ, ਇਹ ਉਸਦੇ ਆਨੰਦ ਨੂੰ ਭੋਗਣਾ ਹੈ, ਮਾਨਣਾ ਹੈ।
ਪੌੜੀ। ਤੂੰ ਅਗਮ ਦਿਆਲ ਬੇਅੰਤ।
ਹੇ ਸੱਚੇ ਪਾਤਸ਼ਾਹ, ਤੂੰ ਗਮਤਾ ਤੋਂ ਰਹਿਤ ਹੈ। ਸ਼ਾਸਤਰਾਂ ਕਰਕੇ ਤੇਰੀ ਗਮਤਾ ਨਹੀਂ, ਮਨ ਦੇ ਅਸੁੱਧੀ ਕਰਕੇ ਆਪ ਦੀ ਸਰੂਪ ਦੀ ਗਮਤਾ ਨਹੀਂ ਹੈ, ਫਿਰ ਆਪ ਦਇਆ ਦਾ ਘਰ ਹੈ।
ਬੇਅੰਤ।
ਅੰਤ ਤੋਂ ਰਹਿਤ ਹੈ ਪਰਮੇਸ਼ਰ, ਤੇਰਾ ਅੰਤ ਨਹੀਂ ਪਾਇਆ ਜਾ ਸਕਦਾ ਕਿਸੇ ਪਾਸੋਂ।
ਤੇਰੀ ਕੀਮਤ ਕਹੈ ਕੌਣ।
ਤੇਰੀ ਕੀਮਤ ਨੂੰ ਬ੍ਰਹਮਾ ਆਦਿਕ ਵੀ ਕੌਣ ਹੈ ਜਿਹੜਾ ਕਹਿ ਸਕੇ, ਕਿਸੇ ਤੋਂ ਕਹੀ ਨਹੀਂ ਜਾ ਸਕਦੀ।
ਤੁਧ ਸਿਰਜਿਆ ਸਭ ਸੰਸਾਰ।
ਹੇ ਮਹਾਰਾਜ, ਸਾਰਾ ਸੰਸਾਰ ਤਾਂ ਆਪ ਹੀ ਸਿਰਜਿਆ ਰਚਿਆ ਹੈ।
ਤੂੰ ਨਾਇਕ ਸਗਲ ਭੌਣ।
ਤੂੰ ਨਾਇਕ ਪ੍ਰੇਰਕ ਹੈ, ਸਿਰੋਮਣੀ ਹੈ ਸਾਰੇ ਭਵਨ ਲੋਕਾਂ ਦਾ।
ਤੇਰੀ ਕੁਦਰਤ ਕੋਈ ਨਾ ਜਾਣੈ।
ਆਪ ਦੀ ਕੁਦਰਤ ਸ਼ਕਤੀ ਨੂੰ ਵੀ ਮਹਾਰਾਜ ਕੋਈ ਜਾਣ ਨਹੀਂ ਸਕਦਾ ਹੈ।
ਮੇਰੇ ਠਾਕੁਰ ਸਗਲ ਰੌਣ।
ਹੇ ਮੇਰੇ ਠਾਕੁਰ ਮਾਲਕ ਸੁਆਮੀ, ਸਾਰਿਆਂ ਵਿੱਚ ਰਮਣ ਵਿਚਰਨ ਵਾਲੇ ਸੱਚੇ ਪਾਤਸ਼ਾਹ, ਸਾਰਿਆਂ ਦੇ ਵਿੱਚ ਰਮਣ ਕਰਨ ਵਾਲੇ ਗਰੀਬ ਨਵਾਜ਼, ਸਾਰਿਆਂ ਨੂੰ ਆਪਦੇ ਵਿੱਚ ਮਿਲਾਉਣ ਵਾਲੇ।
ਤੁਧ ਅੱਪੜ ਕੋਈ ਨਾ ਸਕੈ।
ਹੇ ਮਹਾਰਾਜ, ਦੂਜਾ ਬਣ ਕੇ ਕੋਈ ਤੈਨੂੰ ਅੱਪੜ ਪਹੁੰਚ ਨਹੀਂ ਸਕਦਾ ਹੈ।
ਤੂੰ ਅਬਿਨਾਸੀ ਜਗ ਉਧਰਨ।
ਹੇ ਮਹਾਰਾਜ, ਤੂੰ ਨਾਸ ਤੋਂ ਰਹਿਤ ਹੈ, ਸਾਰੇ ਜੱਗ ਦਾ ਉਧਾਰ ਕਰਨ ਵਾਲਾ ਤੂੰ ਆਪ ਹੀ ਹੈ ਜੀਆਂ ਦਾ।
ਤੁਧ ਥਾਪੇ ਚਾਰੇ ਜੁਗ।
ਚਾਰ ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ ਆਦਿ ਕੇ ਯੁੱਗ ਵੀ ਆਪ ਹੀ ਸਥਾਪਨ ਕੀਤੇ ਹਨ, ਸਥਿਤ ਕੀਤੇ ਹਨ। ਸਤਯੁਗ 'ਚ ਲੱਖਾਂ ਵਰਿਆਂ ਦੀ ਉਮਰ ਸੀ, ਤ੍ਰੇਤੇ ਦਸ ਹਜ਼ਾਰ ਵਰੇ ਦੀ ਸੀ, ਦੁਆਪਰ ਵਿੱਚ ਹਜ਼ਾਰ ਵਰੇ ਦੀ ਸੀ, ਕਲਯੁਗ 'ਚ ਸੌ ਨੂੰ ਕੋਈ ਪਹੁੰਚਦਾ ਹੈ।
ਤੂੰ ਕਰਤਾ ਸਗਲ ਧਰਨ।
ਸਾਰੀ ਸ੍ਰਿਸ਼ਟੀ ਧਰਤੀ ਦਾ ਕਰਤਾ ਵੀ ਤੂੰ ਆਪ ਹੀ ਹੈ ਪਰਮੇਸ਼ਰ, ਸਾਰਾ ਰੱਖਿਆ ਕਰਨ ਵਾਲਾ ਵੀ ਆਪ ਹੈ ਪ੍ਰਿਥਵੀ ਦੀ।
ਤੁਧ ਆਵਣ ਜਾਣਾ ਕੀਆ।
ਇਹ ਜਿਹੜਾ ਆਉਣ ਜਾਣ ਵਾਲਾ ਸੰਸਾਰ ਹੈ, ਇਹ ਆਪਣੇ ਆਪ ਤੋਂ ਤੈਂ ਪੈਦਾ ਕੀਤਾ ਹੈ।
ਤੁਧ ਲੇਪ ਨਾ ਲੱਗੈ ਤਿਰਨ।
ਤੈਨੂੰ ਮਹਾਰਾਜ ਤਰਨ ਕੱਖ ਮਾਤਰ ਵੀ, ਰੱਤੀ ਮਾਤਰ ਵੀ ਲੇਪ ਲਪਾਏ ਮਾਨਗੀ ਨਹੀਂ ਲੱਗਦੀ। ਤਰਨ ਤਿੰਨਾਂ ਗੁਣਾਂ ਦੀ ਰੂਪ ਕੱਖ ਦੀ, ਤੈਨੂੰ ਕਿਸੇ ਪ੍ਰਕਾਰ ਦੀ ਲਪਾਏ ਮਾਨਗੀ ਨਹੀਂ, ਤੂੰ ਤਿੰਨਾਂ ਗੁਣਾਂ ਤੋਂ ਅਤੀਤ ਹੈ।
ਜਿਸ ਹੋਵਹਿ ਆਪ ਦਿਆਲ।
ਜਿਨ੍ਹਾਂ ਦੇ ਉੱਤੇ ਇਹ ਸੱਚੇ ਪਾਤਸ਼ਾਹ ਦਿਆਲੂ ਹੁੰਨੇ ਹੋ,
ਤਿਸ ਲਾਵੈ ਸਤਿਗੁਰ ਚਰਨ।
ਉਹਨਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਨਾਲ ਲਾ ਦਿੰਦੇ, ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੋਇਆ ਉਹਨਾਂ ਦੇ ਉੱਤੇ ਕਿਰਪਾ ਕਰਦਾ ਹੈ।
ਤੂੰ ਹੋਰਤ ਉਪਾਇ ਨਾ ਲਭਈ।
ਸਤਿਗੁਰੂ ਦੇ ਚਰਨਾਂ 'ਚ ਲੱਗਿਆਂ ਤੋਂ ਬਿਨਾਂ ਹੋਰ ਉਪਾਅ ਕਰਨੇ ਕਰਕੇ, ਯਤਨਾਂ ਕਰਕੇ ਤੂੰ ਹੇ ਪਰਮੇਸ਼ਰ ਲੱਭਦਾ ਨਹੀਂ, ਪ੍ਰਾਪਤ ਨਹੀਂ ਹੋ ਸਕਦਾ।
ਅਬਿਨਾਸੀ ਸ੍ਰਿਸ਼ਟ ਕਰਨ।
ਹੇ ਅਵਿਨਾਸੀ ਪਰਮੇਸ਼ਰ, ਸ੍ਰੇਸ਼ਟਤਾਈ ਦੇ ਕਰਨ ਵਾਲੇ, ਹੇ ਰਚਨਾ ਦੇ ਕਰਨ ਵਾਲੇ ਸ੍ਰਿਸ਼ਟੀ ਦੀ ਨੂੰ।